ਰਵਨੀਤ ਬਿੱਟੂ ਜਦੋਂ ਨਾਮਜ਼ਦਗੀ ਪੱਤਰ ਭਰਨ ਜਾਂਦੇ ਨੇ, ਉੱਥੇ ਕੋਈ ਨਾ ਕੋਈ ਸਮੱਸਿਆ ਆ ਜਾਂਦੀ ਹੈ। ਉਹ ਕਹਿੰਦੇ 2 ਕਰੋੜ ਜਮ੍ਹਾਂ ਕਰਾਓ ਤਾਂ ਤੁਹਾਨੂੰ ਨਾਮਜ਼ਦਗੀ ਪੱਤਰ ਵਾਸਤੇ ਤੁਹਾਨੂੰ ਐਨਓਸੀ ਮਿਲੇਗੀ। ਇਹ ਜਿਹੜੇ 2 ਕਰੋੜ ਦਾ ਉਹਨਾਂ ਨੂੰ ਇੰਤਜ਼ਾਮ ਕਰਨਾ ਪਿਆ, ਇਹ ਉਹਨਾਂ ਨੇ ਕਿਵੇਂ ਕੀਤਾ ਤੇ ਕਰਨਾ ਕਿਉਂ ਪਿਆ?
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਕਿ ਇਹਦੇ 'ਚ ਖੜ੍ਹੇ ਪੈਰ ਕਿਸੇ ਕੋਲੋਂ 2 ਕਰੋੜ ਰੁਪਈਆ ਜੁਰਮਾਨਾ ਭਰਾਉਣਾ ਹੈਗਾ, ਇਹ ਤੇ ਇੱਕ ਜੁਰਮ ਆ, ਕਿਉਂਕਿ ਇਹਦੇ ਮਸਲੇ 'ਚ ਰਵਨੀਤ ਸਿੰਘ ਬਿੱਟੂ ਦੋਸ਼ੀ ਨਹੀਂ ਹੈ, ਇਹ ਤੇ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੋਸ਼ੀ ਆ। ਕਿਉਂਕਿ ਪਹਿਲਾਂ ਜਦੋਂ ਗੱਲ ਕੀਤੀ 2017 ਤੋਂ ਲੈ ਕੇ 2022 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਰਵਨੀਤ ਸਿੰਘ ਬਿੱਟੂ ਕਾਂਗਰਸ ਪਾਰਟੀ ਦਾ ਐਮਪੀ ਸੀ। 2022 ਤੋਂ ਲੈ ਕੇ ਹੁਣ ਤੱਕ ਇਹਦੀ ਸਰਕਾਰ ਆ, aam aadmi party ਦੀ ਸਰਕਾਰ ਆ, ਤੇ ਮਤਲਬ ਇਹਦੇ ਕੋਲ ਹੁਣ ਵੀ ਭਰਾਇਆ ਗਿਆ। ਇਹਦਾ ਮਤਲਬ ਜੋ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਕਾਂਗਰਸੀ ਕਹਿੰਦੇ ਰਹੇ ਕਿ ਇਹਦੀ ਪੰਜਾਬ ਸਰਕਾਰ ਦੇ ਨਾਲ ਦੋਸਤੀ ਆ, ਇਸ ਕਰਕੇ ਨਹੀਂ ਭਰਾਇਆ। 5 ਕੈਪਟਨ ਵਾਲੇ ਹੋ ਗਏ ਸਾਲ ਤੇ 2 bhagwant mann ਸਾਹਿਬ ਵਾਲੇ 7 ਸਾਲ ਤੇ 3 ਪਹਿਲੇ ਲਾ ਲਓ ਅਕਾਲੀਆਂ ਵੇਲੇ, ਮਤਲਬ 10 ਸਾਲ ਦਾ ਜੇ ਕਿਰਾਇਆ ਨਹੀਂ ਲਿਆ ਮਿਊਨਿਸਪਲ ਕਾਰਪੋਰੇਸ਼ਨ ਨੇ, ਉਹ ਵੀ ਦੋਸ਼ੀ ਨੇ ਔਰ ਰਵਨੀਤ ਸਿੰਘ ਬਿੱਟੂ ਵੀ ਦੋਸ਼ੀ ਨੇ। ਵੀ ਤੁਹਾਨੂੰ ਪਤਾ ਤੁਸੀਂ ਸਰਕਾਰੀ ਕੋਠੀ 'ਚ ਰਹਿ ਰਹੇ, ਤੁਸੀਂ ਬਿਜਲੀ ਦਾ ਬਿੱਲ ਨਹੀਂ ਦਿੱਤਾ, ਪਾਣੀ ਦਾ ਬਿੱਲ ਨਹੀਂ ਦਿੱਤਾ, ਦੋਨੇ ਦੋਸ਼ੀ ਨੇ। ਆਪਾਂ ਸ਼ਹਿਰ ਦੇ ਵਿੱਚ ਰਹਿ ਰਹੇ, ਅਸੀਂ ਬਿਜਲੀ ਦਾ ਬਿੱਲ ਦਿੰਦੇ ਨਹੀਂ ਹੈਗੇ? ਦਿੰਦੇ ਆ। ਪਾਣੀ ਦਾ ਬਿੱਲ ਦਿੰਦੇ ਨਹੀਂ? ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਅਗਰ ਇਹ ਬਿੱਲ ਨਹੀਂ ਦਿੰਦੇ ਰਹੇ ਰਵਨੀਤ ਸਿੰਘ ਬਿੱਟੂ, ਇਹਦਾ ਬਿਜਲੀ ਦਾ ਕਨੈਕਸ਼ਨ ਕਿਉਂ ਨਹੀਂ ਕੱਟਿਆ, ਪਾਣੀ ਦਾ ਕਨੈਕਸ਼ਨ ਕਿਉਂ ਨਹੀਂ ਕੱਟਿਆ? ਸਾਰਾ ਕੱਟਣਾ ਚਾਹੀਦਾ ਸੀ। ਹੁਣ ਕੋਈ ਵੀ ਜਿਹੜਾ ਕੈਂਡੀਡੇਟ ਆ ਜਦੋਂ ਇਲੈਕਸ਼ਨ ਲੜਦਾ, ਚਾਹੇ ਉਹ ਸਰਪੰਚ ਦੀ, ਚਾਹੇ ਕੌਂਸਲਰ ਦੀ, ਚਾਹੇ ਐਮਐਲਏ, ਉਹਨੂੰ ਐਨਓਸੀ ਲੈਣੀ ਪੈਂਦੀ ਹੈਗੀ ਜੇ ਤੁਹਾਡੇ ਕੋਲ ਸਰਕਾਰੀ ਕੋਠੀ ਆ। ਉਹ ਫਿਰ ਐਨਓਸੀ ਇਹਨਾਂ ਨੂੰ ਉੱਥੋਂ ਵੀ ਲੈਣੀ ਪਈ ਹੋਊਗੀ ਕਿ ਕਿਤੇ ਪਾਰਲੀਮੈਂਟ ਦੇ ਵਿੱਚ ਕੋਈ ਬਕਾਇਆ ਨਹੀਂ, ਕਿਤੇ ਪਾਰਲੀਮੈਂਟ ਦੇ ਵਿੱਚ 200 ਰੁਪਏ ਦੀ ਕਿਤਾਬ ਇਹਨਾਂ ਨੇ ਕਰਾਈ ਹੋਵੇ ਪੜ੍ਹਨ ਵਾਸਤੇ, ਜਮ੍ਹਾਂ ਨਾ ਕਰਵਾਈ ਹੋਵੇ, ਸਾਰਾ ਦੇਖਣਾ ਪੈਂਦਾ। ਪਰ ਮੈਨੂੰ ਲੱਗਦਾ ਕਿ ਇੱਥੇ ਦੋਸ਼ੀ ਰਵਨੀਤ ਸਿੰਘ ਬਿੱਟੂ ਵੀ ਆ। ਪਹਿਲਾਂ ਅਕਾਲੀਆਂ ਕਰਕੇ ਨਹੀਂ ਪੈਸੇ ਭਰੇ, ਫਿਰ ਉਹਨਾਂ ਦੀ ਆਪਣੀ ਸਰਕਾਰ ਤਾਂ ਨਹੀਂ ਭਰੇ, ਫਿਰ 2 ਸਾਲ ਤੋਂ bhagwant mann ਦੀ ਸਰਕਾਰ ਤਾਂ ਨਹੀਂ ਭਰੇ, ਦੋਸ਼ੀ ਤੇ ਰਵਨੀਤ ਸਿੰਘ ਬਿੱਟੂ ਆ। ਉਸ ਤੋਂ ਜ਼ਿਆਦਾ ਦੋਸ਼ੀ ਮਿਊਨਿਸਪਲ ਲੁਧਿਆਣਾ ਆਫਿਸ ਵੀ ਆ ਕਿ ਉਹਨਾਂ ਨੇ ਭਰਾਏ ਨਹੀਂ, ਕਿਉਂ ਨਹੀਂ? ਉਹ ਸ਼ਾਇਦ ਡਰਦੇ ਨਹੀਂ ਭਰੇ। ਪਹਿਲਾਂ ਸੋਚਦੇ ਹੋ ਕਿ ਰਵਨੀਤ ਸਿੰਘ ਬਿੱਟੂ ਆ ਜੀ, ਇਹਨਾਂ ਦੀ ਅਕਾਲੀਆਂ ਦੇ ਨਾਲ ਸਾਂਝ ਚੰਗੀ ਹੋ ਸਕਦੀ, ਫਿਰ ਡਰਦਿਆਂ ਨੇ ਤਾਂ ਨਹੀਂ ਨੋਟਿਸ ਭੇਜੇ ਵੀ ਇਹ ਤੇ ਸਰਕਾਰ ਹੀ ਇਹਨਾਂ ਦੀ ਆ। ਫਿਰ 2 ਸਾਲ ਤਾਂ ਨਹੀਂ ਭਰੇ ਕਿਉਂਕਿ ਇਹਨਾਂ ਦੀ ਉੱਪਰਲਿਆਂ ਨਾਲ ਪੰਜਾਬ ਸਰਕਾਰ 'ਚ ਵੀ ਸਾਂਝ ਆ। ਹੁਣ ਜਦੋਂ ਪਤਾ ਲੱਗਾ ਕਿ ਕਾਂਗਰਸ ਛੱਡ ਕੇ ਬੰਦਾ ਬੀਜੇਪੀ 'ਚ ਭਰਿਆ ਤੇ ਕਹਿੰਦੇ ਨੋਟਿਸ ਕੱਢ ਦਿਓ। ਉਹ ਕਹਿੰਦੇ ਨੇ ਕਿ ਮੈਨੂੰ ਅੱਧੀ ਰਾਤ ਨੋਟਿਸ ਕੱਢਿਆ ਗਿਆ, ਪਰ 12 ਵਜੇ।
ਰਾਤੀ 12 ਵਜੇ ਕਰੀਬ ਕੱਢਿਆ ਗਿਆ।
ਪਰ ਇਹ ਸਰਾਸਰ ਗਲਤ ਆ। ਮੈਨੂੰ ਲੱਗਦਾ ਕਿ ਇਸ ਮਸਲੇ 'ਚ ਦੋਨੇ ਕਸੂਰਵਾਰ ਨੇ ਤੇ ਤੁਹਾਨੂੰ ਪਹਿਲਾਂ ਹੀ ਭਰਨੇ ਚਾਹੀਦੇ ਵੀ ਤੁਸੀਂ ਤਨਖਾਹ ਲੈਂਦੇ ਯਾਰ, ਘੱਟੋ ਘੱਟ ਇੱਕ ਐਮਪੀ ਦੀ ਬੜੀ ਜ਼ਿਆਦਾ ਤਨਖਾਹ ਹੁੰਦੀ ਆ ਤੇ ਤੁਹਾਨੂੰ ਜਿਹੜੀ ਵੀ ਕੋਠੀ, ਹੁਣ ਪੰਗਾ ਕੀ ਹੈ ਕਿ ਇਹਨਾਂ ਨੇ ਤਿੰਨ ਤਿੰਨ ਕੋਠੀਆਂ ਲੈ ਕੇ ਰੱਖੀਆਂ। ਰਵਨੀਤ ਸਿੰਘ ਬਿੱਟੂ ਕੋਲ ਦਿੱਲੀ ਕੋਠੀ, ਰਵਨੀਤ ਸਿੰਘ ਬਿੱਟੂ ਕੋਲ ਚੰਡੀਗੜ੍ਹ ਕੋਠੀ, ਰਵਨੀਤ ਸਿੰਘ ਬਿੱਟੂ ਕੋਲ ਲੁਧਿਆਣੇ ਕੋਠੀ। ਪਹਿਲੀ ਗੱਲ ਇਹੀ ਵਾਇਲੇਸ਼ਨ ਆ, ਇੱਕ ਐਮਪੀ ਨੂੰ ਇੱਕ ਹੀ ਕੋਠੀ ਮਿਲਦੀ, ਇੱਥੇ ਤਿੰਨ ਤਿੰਨ ਰੱਖੀਆਂ ਨੇ।
ਪਰ ਕਹਿੰਦੇ ਨੇ ਉਹ ਸਰਕਾਰੀ ਕੋਠੀ ਹੈਗੀ ਹੈ।
ਸਰਕਾਰੀ ਕੋਠੀ ਕਿਵੇਂ ਮਿਲ ਗਈ? ਚੰਡੀਗੜ੍ਹ ਵੀ ਸਰਕਾਰੀ ਕੋਠੀ ਆ, ਦਿੱਲੀ ਵੀ ਸਰਕਾਰੀ ਕੋਠੀ ਆ, ਲੁਧਿਆਣੇ ਵੀ ਸਰਕਾਰੀ ਕੋਠੀ। ਇਹ ਤੇ ਕੋਠੀ ਦੇਣ ਵਾਲਿਆਂ ਦਾ ਵੀ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ ਤੇ ਲੈਣ ਵਾਲੇ ਨੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਆ। ਇੱਕ ਐਮਪੀ ਨੂੰ ਤਿੰਨ ਤਿੰਨ ਕੋਠੀਆਂ ਕਿਵੇਂ ਟੱਕ ਮਿਲ ਗਈਆਂ ਨਾ? ਇਹ ਸਰਾਸਰ ਇਸੇ ਕਰਕੇ ਉਹ ਫਸ ਗਏ ਨੇ, ਜੁਰਮਾਨਾ ਦੇਣਾ ਪਿਆ ਹੁਣ ਇਸੇ ਕਰਕੇ 2 ਕਰੋੜ। ਹੁਣ ਉਹ ਕਹਿ ਰਹੇ ਕਿ ਮੈਂ ਜ਼ਮੀਨ ਗਿਰਵੀ ਰੱਖੀ, ਜਿਹੜੇ ਮੇਰੇ ਕੋਲ ਘਰ ਵਾਲੀ ਦੇ ਗਹਿਣਾ ਗੱਟਾ ਮੈਂ ਉਹ ਵੇਚਿਆ, ਯਾਰਾਂ ਦੋਸਤਾਂ ਕੋਲ ਰਿਸ਼ਤੇਦਾਰਾਂ ਕੋਲ ਫੜੇ। 2 ਕਰੋੜ ਰੁਪਈਆ ਬਹੁਤ ਵੱਡੀ ਅਮਾਉਂਟ ਆ। ਸਿਆਣੇ ਕਹਿੰਦੇ ਲੋੜ ਪੈਣ ਤੇ 50,000 ਰੋੜੇ ਨਹੀਂ ਇਕੱਠੇ ਹੁੰਦੇ, ਤੇ ਤੁਸੀਂ 2 ਕਰੋੜ ਰੁਪਈਆ ਇਕੱਠਾ ਕੀਤਾ ਹੈਗਾ। ਪਰ ਗਲਤੀ ਰਵਨੀਤ ਸਿੰਘ ਬਿੱਟੂ ਦੀ ਆ ਤੇ ਉਸ ਦਫ਼ਤਰ ਦੀ ਵੀ ਆ ਜਿਨ੍ਹਾਂ ਨੇ ਇਹਨਾਂ ਦਾ ਸਮੇਂ ਸਿਰ ਇਹਨਾਂ ਨੂੰ ਚਲਾਨ ਨਹੀਂ ਭੇਜੇ, ਇਹਨਾਂ ਦਾ ਬਿਜਲੀ ਕਨੈਕਸ਼ਨ ਕੱਟਦੇ, ਇਹਨਾਂ ਦਾ ਪਾਣੀ ਦਾ ਕਨੈਕਸ਼ਨ ਕੱਟਦੇ ਤੇ ਅੱਜ ਨੌਬਤ ਨਹੀਂ ਆਉਣੀ ਪੈਣੀ। ਪਰ ਰਵਨੀਤ ਸਿੰਘ ਬਿੱਟੂ ਨੂੰ ਵੀ ਲੱਗਾ ਹੋਊਗਾ ਕਿ ਮੈਨੂੰ ਕਿਹੜਾ ਕਿਸੇ ਨੇ ਪੁੱਛਣਾ। ਹੁਣ ਇਲਜ਼ਾਮ ਲਾਉਂਦੇ ਕਿ ਮੇਰੇ ਕਾਗਜ਼ ਰੱਦ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਇਹ ਹੈ ਕਿ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਨਾ, ਜਦੋਂ ਤੁਸੀਂ ਇਲੈਕਸ਼ਨ ਲੜੇ, ਤੁਸੀਂ ਕਿਹੜੇ ਪਹਿਲੀ ਵਾਰ ਇਲੈਕਸ਼ਨ ਲੜੇ, ਤੁਹਾਨੂੰ ਪਤਾ ਕਿ ਚੁਣੇ ਹੋਏ ਐਮਪੀ, ਚੁਣੇ ਹੋਏ ਐਮਐਲਏ ਨੂੰ ਐਨਓਸੀ ਲੈਣੀ ਪੈਂਦੀ ਆ, ਸਾਰੇ ਜਿਹੜੇ ਸਰਟੀਫਿਕੇਟ ਤੁਹਾਨੂੰ ਦੇਣੇ ਪੈਂਦੇ ਨੇ, ਤੇ ਲੁਧਿਆਣੇ 'ਚ ਤੁਹਾਡਾ ਰਿਕਾਰਡ ਬੋਲਦਾ, ਤੁਸੀਂ ਤੇ ਡਿਫਾਲਟਰ ਆ। ਮੈਨੂੰ ਲੱਗਦਾ ਕਿ ਇੱਕ ਡਿਫਾਲਟਰ ਐਮਪੀ ਲੋਕਾਂ ਨੇ ਲੁਧਿਆਣੇ ਸਾਂਭ ਛੱਡਿਆ ਗਾ। ਪਿੱਛੇ ਜੇ ਰੌਲਾ ਵੀ ਪਿਆ ਸੀ ਜਿਹੜੇ ਉੱਥੋਂ ਲੁਧਿਆਣੇ ਤੋਂ ਐਮਪੀ ਆ ਗੋਗੀ ਸਾਹਿਬ ਤੇ ਇਹਨਾਂ ਦਾ ਕੋਠੀਆਂ ਨੂੰ ਲੈ ਕੇ, ਤੇ ਤੁਸੀਂ ਉਦੋਂ ਬਿੱਲ ਭਰਵਾ ਲੈਂਦੇ ਹੈਗੇ, ਉਦੋਂ ਵੀ ਨਹੀਂ ਬਿੱਲ ਭਰੇ ਹੈਗੇ ਨੇ। ਤੇ ਦੋਨੇ ਕਸੂਰਵਾਰ ਹੁਣ ਕਹਿੰਦੇ ਆ ਕਿ ਮੈਂ ਇਹਦੀ ਜਿਹੜੀ ਸ਼ਿਕਾਇਤ ਆ ਉਹ ਚੋਣ ਕਮਿਸ਼ਨ ਨੂੰ ਕਰਨੀ।
ਪਰ ਇਹ ਤੁਸੀਂ ਇੱਕ ਗੱਲ ਦੱਸੋ, ਜਿਹੜੀ ਇਹ ਕੋਠੀ ਦਾ ਮਸਲਾ ਕੀ ਹੈਗਾ? ਦਿੱਲੀ ਵਾਲਿਆਂ ਨੂੰ ਪੰਜਾਬ 'ਚ ਚਾਹੀਦੀ ਹੈ, ਪੰਜਾਬ ਵਾਲਿਆਂ ਨੂੰ ਦਿੱਲੀ ਚਾਹੀਦੀ ਹੈ, ਤੇ ਦਿੱਲੀ ਜਿਹੜਾ ਇੱਥੇ ਪੰਜਾਬ 'ਚ ਕੋਈ ਐਮਪੀ ਆ ਜਾਂ ਰਾਜ ਸਭਾ ਐਮਪੀ ਹੈ, ਉਹਨੂੰ ਦੋ ਦੋ ਜਗ੍ਹਾ ਕੋਠੀਆਂ ਚਾਹੀਦੀਆਂ ਨੇ। ਕੋਠੀ ਦਾ ਮਸਲਾ ਕੀ ਹੈਗਾ? ਕੋਠੀ ਦੀ ਨਹੀਂ ਭੁੱਖ ਕਿਉਂ ਹੈਗੀ ਹੈ ਲੀਡਰਾਂ ਦੇ ਵਿੱਚ?
ਨਹੀਂ, ਕੋਠੀ ਦੀ ਭੁੱਖ ਇਹਨਾਂ ਨੂੰ ਸਿਕਿਉਰਿਟੀ ਦੀ ਭੁੱਖ ਆ ਵੀ ਸਾਨੂੰ ਕਮਾਂਡੋ ਚਾਹੀਦੀ ਹੈ ਸਿਕਿਉਰਿਟੀ ਦੇ, ਸਾਨੂੰ ਐਕਸ ਕੈਟਾਗਰੀ ਚਾਹੀਦੀ, ਸਾਨੂੰ ਵਾਈ ਕੈਟਾਗਰੀ ਚਾਹੀਦੀ ਹੈ, ਸਾਨੂੰ ਕੋਠੀ ਇੱਥੇ ਵੀ ਦੇ ਦਿਓ। ਕਈ ਤੇ ਦਿੱਲੀ ਇਸ ਕਰਕੇ ਬੀਜੇਪੀ 'ਚ ਸ਼ਾਮਲ ਹੋ ਗਏ ਕਿ ਸਾਡੇ ਨਿਆਣੇ ਨੇ ਜੀ ਉੱਥੇ ਸਾਡੇ ਕੋਲ ਕੋਠੀ ਸੀ, ਨਿਆਣੇ ਪੜ੍ਹਦੇ ਤੇ ਇਸ ਕਰਕੇ ਬੀਜੇਪੀ 'ਚ ਸ਼ਾਮਲ ਹੋ ਗਏ। ਹੁਣ ਸਵਾਲ ਹੈ ਕਿ ਦੇਸ਼ ਦੀਆਂ ਸਰਕਾਰਾਂ ਨੂੰ ਚਾਹੀਦਾ ਨਾ, ਜਦੋਂ ਤੁਸੀਂ ਕੋਠੀ ਮੰਗਦੇ ਹੋ ਤੇ ਤੁਹਾਨੂੰ ਪੁੱਛਣਾ ਚਾਹੀਦਾ ਹੈਗਾ ਵੀ ਜਾਂ ਤਾਂ ਫਿਰ ਚੰਡੀਗੜ੍ਹ ਵਾਲੀ ਛੱਡ ਦਿਓ ਕੋਠੀ, ਚੰਡੀਗੜ੍ਹ ਵੀ ਕੋਠੀ ਰੱਖੀ, ਦਿੱਲੀ ਵੀ ਰੱਖੀ ਹੈਗੀ। ਇਹ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿ ਇਹਨੂੰ ਲੁਧਿਆਣੇ ਕੋਠੀ ਕਿਵੇਂ ਦਿੱਤੀ ਗਈ ਹੈਗੀ ਆ। ਜੇ ਲੁਧਿਆਣੇ ਦੀ ਫਿਰ ਚੰਡੀਗੜ੍ਹ ਕਿਉਂ ਦਿੱਤੀ ਗਈ ਹੈ? ਜੇ ਚੰਡੀਗੜ੍ਹ ਫਿਰ ਦਿੱਲੀ ਕਿਉਂ ਦਿੱਤੀ? ਇਹ ਤੇ ਸਰਕਾਰਾਂ ਨੇ, ਤੇ ਸਰਕਾਰਾਂ ਦੇ ਵਿੱਚ ਜਿਹਦੀ ਚੱਲਦੀ ਆ ਉਹ ਆਪਣੀਆਂ ਕੋਠੀਆਂ ਲੈ ਹੀ ਲੈਂਦੇ ਨੇ। ਪਰ ਆਹ ਜਿਹੜਾ ਸਵਾਲ ਆ ਰਵਨੀਤ ਸਿੰਘ ਬਿੱਟੂ ਵਾਸਤੇ ਕਿ ਯਾਰ ਤੁਸੀਂ ਡਿਫਾਲਟਰ ਰਹੇ। ਇੱਕ ਤੁਸੀਂ ਸੋਚੋ ਇਹ ਐਮਪੀ ਆ, ਇੱਥੇ ਆਮ ਅਗਰ ਬੰਦੇ ਦਾ, ਚਲੋ ਹੁਣ ਤਾਂ ਪੰਜਾਬ 'ਚ ਬਿਜਲੀ ਮਾਫ ਹੋ ਗਈ, ਚਲੋ ਜਿਨ੍ਹਾਂ ਦੀ ਨਹੀਂ ਮਾਫ ਹੋਈ, ਜਿਨ੍ਹਾਂ ਦਾ ਜ਼ਿਆਦਾ ਬਿੱਲ ਆਉਂਦਾ ਮੰਨ ਲਓ ਇਹ ਆ, ਤੇ ਜੇ ਉਹ ਇੱਕ ਦਿਨ ਵੀ ਬਿੱਲ ਨਾ ਭਰਨ ਜੁਰਮਾਨਾ ਹੁੰਦਾ, ਅਗਲੀ ਵਾਰ ਤੁਹਾਡਾ ਕਨੈਕਸ਼ਨ ਕੱਟਿਆ ਜਾਂਦਾ ਹੈਗਾ। ਤੇ ਰਵਨੀਤ ਸਿੰਘ ਬਿੱਟੂ ਦਾ ਕਨੈਕਸ਼ਨ ਨਹੀਂ ਕੱਟਿਆ ਗਿਆ ਹੈਗਾ। ਇਸ ਕਰਕੇ ਸਾਰੇ ਦੋਸ਼ੀ ਨੇ ਇਸ ਮਸਲੇ।
ਵੈਸੇ ਬੜੇ ਚਾਅ ਨਾਲ ਗਏ ਸੀਗੇ ਅੱਜ ਆਪਣੇ ਦਾਦੇ ਦੀ ਜਿਹੜੀ ਐਂਬੈਸਡਰ ਕਾਰ, ਉਹਦੇ ਵਿੱਚ ਉਸ ਚਾਅ ਦੇ ਵਿੱਚ ਭਾਰੀ ਸਮਰਥਕ ਨਾਲ ਗਏ ਸੀ ਵੈਸੇ ਨਾਮਜ਼ਦਗੀ ਦੇ ਪੱਤਰ ਭਰਨ।
ਰਵਨੀਤ ਸਿੰਘ ਬਿੱਟੂ ਦੀ ਸਿਆਸਤ ਇਹੀ ਰਹੀ ਹੈ ਕਿ ਉਹ ਹਿੰਦੂ ਵੋਟ ਬੈਂਕ ਨੂੰ ਟਾਰਗੇਟ ਕਰਕੇ ਚੱਲਦੇ ਹੈਗੇ ਨੇ ਕਿ ਮੈਂ ਹਿੰਦੂ ਭਾਈਚਾਰੇ ਨੂੰ ਲੈ ਕੇ ਉਹ ਟਾਰਗੇਟ, ਉਹ ਜਿਹੜੀ ਉਹਨਾਂ ਦੀ ਦਾਦੇ ਦੀ ਕੋਠੀ ਹੈ, ਕਿਉਂਕਿ ਪੰਜਾਬ ਦਾ ਹਿੰਦੂ ਉਹਦੇ ਦਾਦੇ ਨੂੰ ਪਸੰਦ ਕਰਦਾ, ਪਰ ਬਹੁਤ ਸਾਰੇ ਸਿੱਖ ਲਾਈਕ ਨਹੀਂ ਕਰਦੇ ਹੈਗੇ। ਪਰ ਰਵਨੀਤ ਸਿੰਘ ਬਿੱਟੂ ਸ਼ਾਇਦ ਇਹ ਭੁੱਲ ਗਏ ਨੇ ਕਿ ਪੰਜਾਬ ਦਾ ਜਿਹੜਾ ਹਿੰਦੂ ਹੋਣਾ ਉਹ ਹਿੰਦੂ ਨਹੀਂ ਹੈਗਾ। ਪੰਜਾਬ ਦਾ ਜਿਹੜਾ ਹਿੰਦੂ ਉਹ ਗਰਮ ਖਿਆਲੀ ਨਹੀਂ ਹੈਗਾ। ਪੰਜਾਬ ਦਾ ਹਿੰਦੂ ਯੂਪੀ ਵਾਲਾ ਨਹੀਂ ਹੈ, ਪੰਜਾਬ ਦਾ ਹਿੰਦੂ ਬਿਹਾਰ ਵਾਲਾ ਨਹੀਂ ਹੈ, ਪੰਜਾਬ ਦਾ ਹਿੰਦੂ ਮੱਧ ਪ੍ਰਦੇਸ਼ ਜਾਂ ਗੁਜਰਾਤ ਵਾਲਾ ਨਹੀਂ ਹੈ।
ਪੰਜਾਬ ਦਾ ਹਿੰਦੂ ਪੰਜਾਬੀ ਆ, ਉਹਦੇ ਰਗਾਂ ਦੇ ਵਿੱਚ ਪੰਜਾਬ ਵਸਿਆ। ਲੋੜ ਪੈਣ ਤੇ ਤੁਹਾਡੇ ਬਾਪੂ ਨੂੰ ਵੀ ਸੀਐਮ ਬਣਾਇਆ, ਲੋੜ ਪੈਣ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ 5 ਵਾਰਾਂ ਸੀਐਮ ਬਣਾਇਆ, ਲੋੜ ਪੈਣ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ 2 ਵਾਰਾਂ ਸੀਐਮ ਬਣਾਇਆ, ਲੋੜ ਪੈਣ ਤੇ ਚਰਨਜੀਤ ਚੰਨੀ ਨੂੰ ਵੀ ਬਣਾਇਆ, ਲੋੜ ਪੈਣ ਤੇ bhagwant mann ਸਾਹਿਬ ਨੂੰ ਵੀ ਉਹਨਾਂ ਨੇ ਮੁੱਖ ਮੰਤਰੀ ਬਣਾ ਦਿੱਤਾ। ਇਹ ਪੰਜਾਬ ਆ, ਇੱਥੇ ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਹਿੰਦੂ ਆ, ਚਾਹੇ ਈਸਾਈ ਆ, ਇੱਥੇ ਪੰਜਾਬੀ ਵੱਸਦੇ। ਪੰਜਾਬ ਵਸਦਾ ਹੀ ਗੁਰਾਂ ਦੇ ਨਾਮ ਦੇ ਨਾਲ ਆ। ਪੰਜਾਬ ਹਿੰਦੂਆਂ ਦੇ ਨਾਲ ਨਹੀਂ ਵਸਦਾ, ਪੰਜਾਬ ਸਿੱਖਾਂ ਦੇ ਨਾਮ ਦੇ ਨਾਲ ਨਹੀਂ ਵਸਦਾ, ਪੰਜਾਬ ਮੁਸਲਮਾਨਾਂ ਦੇ ਨਾਮ ਦੇ ਨਾਲ ਨਹੀਂ ਵਸਦਾ, ਪੰਜਾਬ ਈਸਾਈਆਂ ਦੇ ਨਾਮ ਤੇ ਨਹੀਂ ਵਸਦਾ, ਪੰਜਾਬ ਗੁਰੂਆਂ ਦੇ ਨਾਲ ਤੇ ਵਸਦਾ। ਤੇ ਇਹ ਰਵਨੀਤ ਸਿੰਘ ਬਿੱਟੂ ਹੋਣਾਂ ਨੂੰ ਭੁਲੇਖਾ ਕਿ ਜੇ ਮੈਂ ਬਾਪੂ ਵਾਲੀ ਕਾਰ ਲੈ ਗਿਆ ਤੇ ਸ਼ਾਇਦ ਮੈਨੂੰ ਪੰਜਾਬ ਦਾ ਹਿੰਦੂ ਲੀਡਰ ਮੰਨ ਲੈਣਾ। ਪੰਜਾਬ ਦਾ ਹਿੰਦੂ ਬਹੁਤ ਸਿਆਣਾ, ਉਹਨਾਂ ਨੇ ਦੇਖਣਾ ਹੈਗਾ ਕਿ ਸਾਡੀ ਸਿਕਿਉਰਿਟੀ ਕਿਹੜੇ ਵਾਲੇ ਪਾਸੇ ਨਾ। ਤੇ ਰਵਨੀਤ ਸਿੰਘ ਬਿੱਟੂ ਬਾਰੇ ਅਨੰਦਪੁਰ ਸਾਹਿਬ ਦਾ ਹਿੰਦੂ ਵੀ ਚੰਗੀ ਤਰ੍ਹਾਂ ਜਾਣਦਾ ਤੇ ਲੁਧਿਆਣੇ ਦਾ ਹਿੰਦੂ ਵੀ ਚੰਗੀ ਤਰ੍ਹਾਂ ਜਾਣਦਾ।